Actress Shradha Kapoor ਨੇ ਤੋੜਿਆ ਨਵਾਂ ਰਿਕਾਰਡ। Instagaram ਤੇ ਸਭ ਤੋਂ ਜ਼ਿਆਦਾ ਫੋਲੋ ਕੀਤੇ ਜਾਣ ਵਾਲੀਆਂ ਭਾਰਤੀਆਂ ਚੋਂ ਆਈ ਤੀਜੇ ਨੰਬਰ ਤੇ, ਪੀਐਮ Narendar Modi ਨੂੰ ਵੀ ਛੱਡਿਆ ਪਿੱਛੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਅਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਤਾਂ ਅੱਜ ਦੀ ਇਸ ਅਪਡੇਟ ਦੇ ਵਿੱਚ ਗੱਲ ਕਰਾਂਗੇ ਐਕਟਰ Shradha Kapoor ਦੀ, ਜੋ ਕਿ Stree two ਫਿਲਮ ਨੂੰ ਲੈ ਕੇ ਕਾਫੀ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਤਾਂ ਦੱਸ ਦਈਏ ਕਿ Stree two ਫਿਲਮ ਬਲੌਕਬਸਟਰ ਹੋਣ ਤੋਂ ਬਾਅਦ ਹੀ ਚਰਚਾਵਾਂ ਦੇ ਵਿੱਚ ਆ ਗਏ ਨੇ Shradha Kapoor. ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਹੈ। ਹਾਲ ਹੀ ਦੇ ਵਿੱਚ ਉਹਨਾਂ ਦੇ Instagaram ਅਕਾਊਂਟ ਤੇ ਕੁੱਲ ਇਕਾਨਵੇਂ ਪੁਆਇੰਟ ਪੰਜ ਮਿਲੀਅਨ ਫਾਲੋਅਰਸ ਹੋ ਚੁੱਕੇ ਨੇ। ਇਸ ਸੰਖਿਆ ਦੇ ਨਾਲ Shradha Kapoor ਹੁਣ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਵੀ ਪਿੱਛੇ ਕਰਦੇ ਹੋਏ ਸਭ ਤੋਂ ਜ਼ਿਆਦਾ ਫੋਲੋ ਕੀਤੇ ਜਾਣ ਵਾਲੇ ਤੀਜੀ ਭਾਰਤੀ ਬਣ ਚੁੱਕੇ ਨੇ। Shradha Kapoor ਤੋਂ ਪਹਿਲਾਂ ਭਾਰਤ ਦੇ ਪ੍ਰਧਾਨ ਮੰਤਰੀ Narendar Modi ਸਭ ਤੋਂ ਜ਼ਿਆਦਾ ਫੋਲੋ ਕੀਤੇ ਜਾਣ ਵਾਲੇ ਇੰਡੀਅਨ ਲਿਸਟ ਦੇ ਵਿੱਚ ਤੀਜੇ ਨੰਬਰ ਤੇ ਸਨ। ਉਹਨਾਂ ਦੇ ਇਕਾਨਵੇਂ ਪੁਆਇੰਟ ਤਿੰਨ ਮਿਲੀਅਨ ਫਾਲੋਅਰ ਨੇ। ਹਾਲਾਂਕਿ Stree two ਦੀ ਰਿਲੀਜ਼ ਤੋਂ ਬਾਅਦ ਹੀ Shradha Kapoor ਦੇ ਫਾਲੋਅਰਸ ਦੇ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ। ਹੁਣ ਉਹਨਾਂ ਦੇ ਫਾਲੋਅਰਸ ਇਕਾਨਵੇਂ ਪੁਆਇੰਟ ਪੰਜ ਮਿਲੀਅਨ ਹੋ ਚੁੱਕੇ ਨੇ। ਫਿਲਹਾਲ ਉਹ Instagaram ਤੇ ਸਭ ਤੋਂ ਜ਼ਿਆਦਾ ਫੋਲੋ ਕੀਤੇ ਜਾਣ ਵਾਲੀਆਂ ਭਾਰਤੀਆਂ ਦੇ ਵਿੱਚੋਂ ਤੀਜੇ ਨੰਬਰ ਤੇ ਨੇ। Instagaram ਤੇ ਸਭ ਤੋਂ ਜ਼ਿਆਦਾ ਫੋਲੋ ਕੀਤੇ ਜਾਣ ਵਾਲੇ ਇੰਡੀਅਨਸ ਦੇ ਵਿੱਚੋਂ ਜੇ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲੇ ਨੰਬਰ ਤੇ ਵਿਰਾਟ ਕੋਹਲੀ ਨੇ, ਜਿਨ੍ਹਾਂ ਨੂੰ ਦੋ ਸੌ ਸੱਤਰ ਮਿਲੀਅਨ ਲੋਕ ਫੋਲੋ ਕਰਦੇ ਨੇ। ਦੂਜੇ ਨੰਬਰ ਤੇ ਪ੍ਰਿਯੰਕਾ ਚੋਪੜਾ ਨੇ, ਜਿਨ੍ਹਾਂ ਨੂੰ ਇਕਾਨਵੇਂ ਪੁਆਇੰਟ ਅੱਠ ਮਿਲੀਅਨ ਲੋਕ ਫੋਲੋ ਕਰਦੇ ਨੇ। ਤਾਂ ਪੀਐਮ Narendar Modi ਜਿੱਥੇ ਪਹਿਲਾਂ ਤੀਜੇ ਨੰਬਰ ਤੇ ਸਨ, ਤਾਂ ਉਹਨਾਂ ਨੂੰ ਪਛਾੜ ਕੇ ਤੀਜੇ ਨੰਬਰ ਤੇ ਆ ਗਏ ਨੇ Shradha Kapoor, ਜਿਨ੍ਹਾਂ ਨੂੰ ਇਕਾਨਵੇਂ ਪੁਆਇੰਟ ਪੰਜ ਮਿਲੀਅਨ ਲੋਕ ਫੋਲੋ ਕਰਦੇ ਨੇ। ਚੌਥੇ ਨੰਬਰ ਤੇ ਪੀਐਮ Narendar Modi ਨੇ, ਜਿਨ੍ਹਾਂ ਨੂੰ ਇਕਾਨਵੇਂ ਪੁਆਇੰਟ ਤਿੰਨ ਮਿਲੀਅਨ ਲੋਕ Instagaram ਤੇ ਫੋਲੋ ਕਰਦੇ ਨੇ। ਪੰਜਵੇਂ ਨੰਬਰ ਤੇ ਨੇ ਆਲੀਆ ਭੱਟ, ਜਿਨ੍ਹਾਂ ਨੂੰ ਪਚਾਸੀ ਪੁਆਇੰਟ ਦੋ ਮਿਲੀਅਨ ਲੋਕਾਂ ਨੇ Instagaram ਤੇ ਫੋਲੋ ਕੀਤਾ ਹੋਇਆ। ਫਿਲਹਾਲ Shradha Kapoor ਇਸ ਲਿਸਟ ਦੇ ਵਿੱਚ ਪ੍ਰਿਯੰਕਾ ਚੋਪੜਾ ਤੋਂ ਪਿੱਛੇ ਹੈ, ਹਾਲਾਂਕਿ ਜਲਦ ਹੀ ਉਹ ਪ੍ਰਿਯੰਕਾ ਨੂੰ ਪਿੱਛੇ ਕਰ ਸਕਦੇ ਨੇ। ਦੱਸ ਦਈਏ ਕਿ ਪੰਦਰਾਂ ਅਗਸਤ ਨੂੰ Shradha Kapoor ਦੀ ਫਿਲਮ Stree two ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਹੈ। ਇਸ ਫਿਲਮ ਦੇ ਵਿੱਚ ਉਹਨਾਂ ਨੇ ਰਾਜਕੁਮਾਰ ਰਾਵ ਅਤੇ ਪੰਕਜ ਤ੍ਰਿਪਾਠੀ ਦੇ ਨਾਲ ਅਹਿਮ ਕਿਰਦਾਰਾਂ ਦੇ ਵਿੱਚ ਉਹ ਨਜ਼ਰ ਆਏ। ਸੋ ਇਸ ਫਿਲਮ ਨੂੰ ਲੋਕਾਂ ਵੱਲੋਂ ਬੇहद ਪਸੰਦ ਕੀਤਾ ਜਾ ਰਿਹਾ ਔਰ Shradha Kapoor ਦੇ ਵੱਲੋਂ ਇਸ ਦੀ ਜਾਣਕਾਰੀ ਆਪਣੇ ਸੋਸ਼ਲ ਮੀਡੀਆ ਤੇ ਵੀ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਫਿਲਮ ਨੇ ਹੁਣ ਤੱਕ ਚਾਰ ਸੌ ਕਰੋੜ ਦੀ ਵਰਲਡ ਵਾਈਡ ਕਮਾਈ ਕਰ ਲਈ ਹੈ। ਤਾਂ ਜੇ India ਦੀ ਗੱਲ ਕੀਤੀ ਜਾਵੇ ਤਾਂ ਤਿੰਨ ਸੌ ਬਿਆਲੀ ਕਰੋੜ ਰੁਪਈਆ ਇਸ ਫਿਲਮ ਨੇ ਕਮਾਇਆ। ਓਵਰਸੀਜ਼ ਦੀ ਗੱਲ ਕੀਤੀ ਜਾਵੇ ਤਾਂ ਉਨਾਹਠ ਕਰੋੜ ਰੁਪਈਆ ਇਸ ਫਿਲਮ ਨੇ ਕਮਾ ਲਿਆ। ਡੇ ਇੱਕ ਟੂ ਛੇ ਦੀ ਜੇ ਗੱਲ ਕੀਤੀ ਜਾਵੇ ਤਾਂ ਦੋ ਸੌ ਉਣੱਤਰ ਕਰੋੜ ਰੁਪਈਆ ਇਸ ਫਿਲਮ ਨੇ ਕਮਾਇਆ। ਡੇ ਸੱਤ ਦੀ ਗੱਲ ਕੀਤੀ ਜਾਵੇ ਤਾਂ ਵੀਹ ਕਰੋੜ ਰੁਪਈਆ ਇਸ ਫਿਲਮ ਨੇ ਕਮਾਇਆ। ਟੋਟਲ ਨੈਟ ਕਲੈਕਸ਼ਨ India ਦੇ ਵਿੱਚ ਦੋ ਸੌ ਉਣਾਨਵੇਂ ਪੁਆਇੰਟ ਛੇ ਕਰੋੜ ਦੱਸੀ ਜਾ ਰਹੀ ਹੈ।